ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਤੇ ਸਤਿਗੁਰ ਬੋਲਿਆ, ਮੈਂ ਪਿਸੇ ਕੀਰਤਨ ਕਰਿਓ ਨਿਰਵਾਣ ਜੀਓ। ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੇ ਗੁਰੂ ਨਾਨਕ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ 450 ਸਾਲਾ ਸੱਚਖੰਡ ਪਿਆਨਾ ਦਿਵਸ ਤੇ ਲੱਖਾਂ ਹੀ ਸੰਗਤਾਂ ਸ੍ਰੀ goindwalsahib ਦੀ ਧਰਤੀ ਤੇ ਜਾ ਕੇ ਨਤਮਸਤਕ ਹੋਈਆਂ ਹਨ। ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤਾਂ ਬੈਠੀਆਂ ਹਨ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਯਾਦ ਕੀਤਾ ਹੈ। ਤਿੰਨਾਂ ਦੇ ਬਾਬਤ ਆਪਾਂ 10 ਕੁ ਮਿੰਟ ਦੀ ਵਿਚਾਰ ਕਰਨੀ ਹੈ। ਗੁਰੂ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਬਹੁਤ ਵੱਡਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾਵੈ ਕਰਨ ਵਿਚਾਰ। ਪੂਰੇ ਗੁਰੂ ਦੀ ਗੱਲ ਕਰਨ ਦੇ ਲਈ ਨਾ ਕੋਈ ਕਾਗਜ਼, ਨਾ ਕੋਈ ਗੱਲ ਕਲਮ, ਨਾ ਤੇ ਨਾ ਕੋਈ ਜ਼ਬਾਨ ਬਣੀ ਹੈ ਜਿਸ ਨਾਲ ਗੁਰੂ ਸਾਹਿਬ ਦੀ ਉਪਮਾ ਕਹਿ ਸਕੀਏ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਪਰਖਾਂ ਕੀਤੀਆਂ, ਉਹਨਾਂ ਵਿੱਚੋਂ ਭਾਈ ਜੇਠਾ ਜੀ ਪਾਸ ਹੋਏ, ਗੁਰਤਾ ਗੱਦੀ ਦਾ ਤਿਲਕ ਲਾਇਆ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਹਿ ਦਿੱਤਾ, ਅੱਜ ਤੋਂ ਤੁਸੀਂ ਜੇਠਾ ਨਹੀਂ, ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਹੋ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਹੁਣ ਸਾਡਾ ਸਮਾਂ ਨੇੜੇ ਹੈ। ਉਸ ਵੇਲੇ ਵੀ ਮਹਾਰਾਜ ਜੀ ਨੇ ਆਪਣੇ ਪੋਤੇ ਭਾਈ ਸੁੰਦਰ ਜੀ ਨੂੰ ਲਿਖਵਾਉਣਾ ਕੀਤਾ, ਜੋ ਬਾਅਦ ਦੇ ਵਿੱਚ ਭਾਈ ਸੁੰਦਰ ਜੀ ਨੇ ਜਦੋਂ ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਾਣੀ ਲਿਖ ਰਹੇ ਸਨ, ਫਿਰ ਇਹ ਸ਼ਬਦ ਅੰਤੇ ਸਤਿਗੁਰ ਬੋਲਿਆ। ਰਾਮਕਲੀ ਸਾਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਦਰਜ ਕੀਤੀ ਹੈ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਜੋ ਜੱਗ ਤੇ ਆਇਆ ਜਾਣਾ ਸਭ ਨੇ ਹੈ, ਉਸ ਦੇ ਭਾਣੇ ਵਿੱਚ ਚਲੇ ਜਾਓ, ਬਹੁਤ ਚੰਗੀ ਗੱਲ ਹੈ, ਉਹਦਾ ਭਾਣਾ ਮੰਨ ਲਓ ਪਰਮਾਤਮਾ ਦਾ।
ਐਸੇ ਦਿਆਲੂ, ਐਸੇ ਕਿਰਪਾਲੂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ। ਗੋਇੰਦਵਾਲ ਸਾਹਿਬ ਦੀ ਧਰਤੀ ਦਾ ਬੜਾ ਲੰਮਾ ਚੌੜਾ ਇਤਿਹਾਸ ਹੈ। ਇਸ ਧਰਤੀ ਤੇ ਮਹਾਰਾਜ ਜੀ ਨੇ ਬਹੁਤ ਸਮਾਂ ਬਤੀਤ ਕੀਤਾ। ਇੱਥੇ ਰਹਿੰਦਿਆਂ ਬਾਉਲੀ ਸਾਹਿਬ ਦੀ ਸਥਾਪਨਾ ਕੀਤੀ। ਇੱਕ ਦਿਨ ਅੰਮ੍ਰਿਤ ਵੇਲੇ ਸ੍ਰੀ ਦਰਬਾਰ ਸਾਹਿਬ ਸਜਿਆ ਹੋਇਆ ਹੈ, ਕਿਸੇ ਮਾਤਾ ਦੇ ਰੋਣ ਦੀ ਆਵਾਜ਼ ਆਈ ਹੈ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਭਾਈ ਬੱਲੂ, ਜਾ ਕੇ ਪਤਾ ਕਰੋ ਇਹ ਮਾਤਾ ਕੌਣ ਹੈ ਤੇ ਕਿਉਂ ਰੋ ਰਹੀ ਹੈ। ਭਾਈ ਬੱਲੂ ਜੀ ਗਏ, ਮਾਤਾ ਨੂੰ ਰੋਣ ਦਾ ਕਾਰਨ ਪੁੱਛਿਆ। ਮਾਤਾ ਕਹਿੰਦੀ, ਮੇਰਾ ਇੱਕੋ ਇੱਕ ਜਵਾਨ ਪੁੱਤ ਸੀ ਜਿਹੜਾ 4 ਪਹਿਰ ਪਹਿਲਾਂ ਚੜ੍ਹਾਈ ਕਰ ਗਿਆ ਹੈ, ਬੁਖਾਰ ਚੜ੍ਹਿਆ ਸੀ, ਉਸ ਦੇ ਨਾਲ ਉਸ ਦੀ ਮੌਤ ਹੋ ਗਈ। ਆ ਕੇ ਭਾਈ ਬੱਲੂ ਜੀ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ। ਮਹਾਰਾਜ ਕਹਿੰਦੇ, ਭਾਈ ਉਸ ਮਾਤਾ ਨੂੰ ਤੇ ਉਹਦੇ ਬੱਚੇ ਨੂੰ ਇੱਥੇ ਲੈ ਕੇ ਆਓ। ਭਾਈ ਬੱਲੂ ਜੀ ਗਏ, ਉਸ ਮਾਤਾ ਤੇ ਉਸ ਦੇ ਬੱਚੇ ਨੂੰ, ਮਰੇ ਹੋਏ ਬੱਚੇ ਨੂੰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਲੈ ਆਏ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸੱਜੇ ਚਰਨਾਂ ਦਾ ਅੰਗੂਠਾ ਉਸ ਦੇ ਮੂੰਹ ਨੂੰ ਲਾਇਆ, ਉਹ ਬੱਚਾ ਜੀਵਤ ਹੋ ਗਿਆ। ਹੁਣ ਇੱਥੇ ਕੁਝ ਪੜ੍ਹੇ ਲਿਖੇ ਕਾਮਰੇਡ ਇਹ ਵੀ ਤਰਕ ਕਰਨਗੇ ਵੀ ਇਸ ਤਰ੍ਹਾਂ ਕਿੱਦਾਂ ਹੋ ਗਿਆ। ਇਹ ਜੀਵਨ ਸਾਖੀਆਂ ਦੇ ਵਿੱਚੋਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਜ਼ਿਕਰ ਕਰਦੇ ਨੇ। ਹੋਰ ਵੀ ਬਹੁਤ ਇਤਿਹਾਸਕਾਰਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉੱਪਰ ਸ਼ਰਧਾ ਭਾਵਨਾ ਰੱਖੀ ਹੈ, ਇਹ ਸਾਖੀਆਂ ਅੰਕਿਤ ਕੀਤੀਆਂ ਹਨ। ਚਾਰ ਪਹਿਰਾਂ ਦਾ ਮਰਿਆ ਹੋਇਆ ਬੱਚਾ ਜਦੋਂ ਜੀਵਤ ਹੋਇਆ, ਮਹਾਰਾਜ ਨੇ ਬਚਨ ਕਰ ਦਿੱਤਾ ਵੀ ਅੱਜ ਤੋਂ ਕਿਸੇ ਦਾ ਜਵਾਨ ਪੁੱਤ ਨਹੀਂ ਮਰੇਗਾ। ਤੇ ਨਾਲ ਹੀ ਵਿੱਚੋਂ ਕੋਈ ਬੋਲਿਆ, ਮਹਾਰਾਜ ਕਿੰਨਾ ਚਿਰ? ਮਹਾਰਾਜ ਕਹਿੰਦੇ, ਭਾਈ ਰਹਿਣਾ ਤਾਂ ਸਾਰੀ ਸਦੀ ਸੀ ਜਿੰਨਾ ਚਿਰ ਦੁਨੀਆ ਜੀਵਤ ਰਹਿੰਦੀ, ਪਰ ਹੁਣ ਤੁਸੀਂ ਸਵਾਲ ਕਰ ਦਿੱਤਾ, ਹੁਣ ਜਿੰਨਾ ਚਿਰ ਅਸੀਂ ਸਰੀਰ ਦੇ ਵਿੱਚ ਆ, ਸੱਚਖੰਡ ਨਹੀਂ ਜਾਂਦੇ, ਓਨਾ ਟਾਈਮ ਕਿਸੇ ਮਾਤਾ ਦਾ ਜਵਾਨ ਪੁੱਤ ਨਹੀਂ ਮਰੇਗਾ। ਇਹ ਪ੍ਰਚਲਿਤ ਹੈ, ਕਹਿੰਦੇ 22 ਸਾਲ ਉਸ ਤੋਂ ਬਾਅਦ ਕਿਸੇ ਵੀ ਜਵਾਨ ਪੁੱਤ ਦੀ ਮੌਤ ਨਹੀਂ ਹੋਈ ਗੋਇੰਦਵਾਲ ਸਾਹਿਬ ਦੇ ਲਾਗੇ ਸਾਗੇ ਵੀ।
ਤੇ ਫਿਰ ਮਹਾਰਾਜ ਜੀ ਨੇ ਦੇਖਿਆ ਵੀ ਇਹ ਤੇਈਏ ਤਾਪ ਨਾਲ ਮਿਲਿਆ, ਉਹ ਤੇਈਆ ਮਰਿਆ ਹੈ। ਤੇਈਆ ਤਾਪ ਇੱਕ ਬਾਲਕ ਰੂਪ ਦੇ ਵਿੱਚ ਮਹਾਰਾਜ ਨੇ ਜਦੋਂ ਉਹਦੇ ਸਰੀਰ ਵਿੱਚੋਂ ਕੱਢਿਆ ਤਾਂ ਉਸ ਨੂੰ ਕੈਦ ਕਰਕੇ ਇੱਕ ਪਿੰਜਰੇ ਵਿੱਚ ਪਾ ਦਿੱਤਾ। ਤੇਈਆ ਤਾਪ ਹੁਣ ਤੜਫ ਰਿਹਾ ਹੈ ਬਾਲਕ ਰੂਪ ਦੇ ਵਿੱਚ ਪਿੰਜਰੇ ਵਿੱਚ। ਖਾਣ ਨੂੰ ਕੁਝ ਨਹੀਂ ਮਿਲਦਾ, ਕਿਉਂਕਿ ਉਹ ਤਾਂ ਪਿਆਸਾ ਹੀ ਖੂਨ ਦਾ ਹੈ। ਇੱਕ ਦਿਨ ਭਾਈ ਲਾਲੋ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਏ। ਦਰਸ਼ਨ ਕੀਤੇ, ਕਿਉਂਕਿ ਮਹਾਰਾਜ ਦੇ ਬਚਨ ਸਨ, ਪਹਿਲਾਂ ਭਾਈ ਪੰਗਤ ਪਾਸੇ ਸੰਗਤ। ਪਹਿਲਾਂ ਆ ਕੇ ਪੰਗਤ ਦੇ ਵਿੱਚ ਪ੍ਰਸਾਦਾ ਛਕੋ, ਫੇਰ ਸੰਗਤ ਕਰੋ, ਕਿਉਂਕਿ ਇਹ ਨਾ ਹੋਵੇ ਸੰਗਤ ਦੇ ਵਿੱਚ ਬੈਠਿਆਂ ਤੁਹਾਡਾ ਧਿਆਨ ਲੰਗਰਾਂ ਵੱਲ ਚਲਿਆ ਜਾਵੇ। ਮਹਾਰਾਜ ਕਹਿੰਦੇ, ਭਾਈ ਪਹਿਲਾਂ ਹੀ ਪੇਟ ਭਰ ਆਓ ਆਪਦਾ, ਆਪਣੀ ਭੁੱਖ ਦ੍ਰਿਸ਼ਟੀ ਖਤਮ ਕਰ ਆਓ, ਫੇਰ ਆ ਕੇ ਸੰਗਤ ਦੇ ਵਿੱਚ ਬੈਠੋ। ਹੁਣ goindwalsahib ਦੀ ਧਰਤੀ ਤੋਂ ਮਹਾਰਾਜ ਜੀ ਨੇ 22 ਮੰਜੀਆਂ ਥਾਪੀਆਂ। 22 ਮੰਜੀਆਂ ਦੇ ਪਹਿਲੇ ਮੁਖੀ ਭਾਈ ਮਾਣਕ ਚੰਦ ਨੂੰ ਬਣਾਇਆ, ਜਿਹੜਾ ਜਦੋਂ ਬੌਲੀ ਸਾਹਿਬ ਦਾ ਕੜ ਤੋੜਿਆ ਸੀ, ਉਸ ਦੇ ਵਿੱਚ ਡੁੱਬ ਗਿਆ ਸੀ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਜੀਵਿਤ ਕੀਤਾ ਸੀ। ਬੜਾ ਲੰਮਾ ਚੌੜਾ ਇਤਿਹਾਸ ਹੈ। ਸੋ ਇਸੇ ਤਰ੍ਹਾਂ ਇਸ ਧਰਤੀ ਤੇ ਮਹਾਰਾਜ ਕਹਿੰਦੇ, ਕੋਈ ਵੀ ਕਿਸੇ ਵੀ ਵਰਨ ਦਾ ਆਵੇ, ਪਹਿਲਾਂ ਪੰਗਤ ਦੇ ਵਿੱਚ ਬੈਠੇਗਾ, ਫਿਰ ਪੰਗਤ ਦੇ ਵਿੱਚੋਂ ਲੰਗਰ ਛਕ ਕੇ ਫਿਰ ਸੰਗਤ ਦੇ ਵਿੱਚ ਆਵੇਗਾ। ਉਸ ਨੂੰ ਹੀ ਸਾਡੇ ਦਰਸ਼ਨ ਦਿਦਾਰੇ ਹੋਣਗੇ, ਜਿਹੜਾ ਪੰਗਤ 'ਚ ਇੱਕ ਰੂਪ ਹੋ ਕੇ ਬੈਠੇਗਾ। ਮਹਾਰਾਜ ਜੀ ਨੇ ਪੰਗਤ ਇੱਕ ਕਰ ਦਿੱਤੀ। ਜਿਹੜਾ ਉਸ ਵੇਲੇ ਮੂੰਹ ਢਕਿਆ ਜਾਂਦਾ ਸੀ ਬੀਬੀਆਂ ਦਾ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਪਰਦੇ ਦੀ ਰਸਮ ਵੀ ਖਤਮ ਕਰ ਦਿੱਤੀ। ਬਹੁਤ ਇੱਥੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਸੁਧਾਰ ਕੀਤਾ ਜਿਹੜੀਆਂ ਕਮੀਆਂ ਸਨ। ਸੋ ਇਸ ਤਰ੍ਹਾਂ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਿਰਪਾ ਕਰਦੇ ਰਹੇ। ਫਿਰ ਭਾਈ ਲਾਲੋ ਨੇ ਆਖਿਆ, ਮਹਾਰਾਜ, ਇਹ ਬਾਲਕ ਕਿਉਂ ਤੜਫ ਰਿਹਾ? ਮਹਾਰਾਜ ਕਹਿੰਦੇ, ਬਾਲਕ ਨਹੀਂ, ਇਹ ਤਾਂ ਤੇਈਆ ਤਾਪ ਹੈ। ਮਹਾਰਾਜ, ਇਹ ਤਾਂ ਭੁੱਖ ਨਾਲ ਰੋ ਰਿਹਾ, ਵਿਆਪ ਰਿਹਾ। ਮਹਾਰਾਜ ਕਹਿੰਦੇ, ਇਹਦੀ ਭੁੱਖ ਹੋਰ ਹੈ। ਭਾਈ ਲਾਲੋ ਜਾਣ ਲੱਗਿਆ, ਕਹਿਣ ਲੱਗਿਆ, ਮਹਾਰਾਜ, ਇਸ ਨੂੰ ਛੱਡ ਦਿਓ। ਮਹਾਰਾਜ ਕਹਿੰਦੇ, ਭਾਈ ਅਸੀਂ ਛੱਡਣਾ ਤਾਂ ਨਹੀਂ ਚਾਹੁੰਦੇ ਸੀ, ਚੱਲ ਜੇ ਤੂੰ ਚਾਹੁੰਨਾ ਅਸੀਂ ਛੱਡ ਦਿੰਨੇ ਆ। ਭਾਈ ਲਾਲੋ ਤੇਈਏ ਤਾਪ ਨੂੰ ਨਾਲ ਲੈ ਕੇ ਆਪਣੇ ਨਗਰਾਂ ਵੱਲ ਨੂੰ ਰਵਾਨਾ ਹੋਇਆ। ਰਸਤੇ ਵਿੱਚ ਉਹ ਬਾਲਕ ਕਹਿਣ ਲੱਗਿਆ ਵੀ ਮੈਨੂੰ ਭੁੱਖ ਬੜੀ ਲੱਗੀ ਹੈ।
ਕਿਉਂਕਿ ਉੱਥੇ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਭਾਈ ਲਾਲੋ ਕਹਿਣ ਲੱਗਿਆ ਵੀ ਚੱਲ ਤੈਨੂੰ ਘਰੇ ਲਿਜਾ ਕੇ ਹੀ ਖੀਰ ਪਕੌੜੇ ਛਕਾਵਾਂਗਾ, ਰਸਤੇ ਵਿੱਚ ਕਿਉਂ ਖਾਣਾ? ਉਹ ਕਹਿੰਦਾ ਨਹੀਂ, ਮੇਰੀ ਖੁਰਾਕ ਇੱਥੇ ਮੈਨੂੰ ਦਿਸ ਰਹੀ ਹੈ। ਭਾਈ ਲਾਲੋ ਜੀ ਸਮਾਧੀ ਵਿੱਚ ਹੋ ਗਏ ਤਾਂ ਇਹ ਧੋਬੀ ਨੂੰ ਜਾ ਚੜ੍ਹਿਆ। ਧੋਬੀ ਨੂੰ ਐਸਾ ਤਾਪ ਚੜ੍ਹਿਆ, ਦੋ ਪਹਿਰਾਂ 'ਚ ਹੀ ਧੋਬੀ ਦੀ ਮੌਤ ਹੋ ਗਈ। ਤੇ ਉਹਦਾ ਖੂਨ ਲੈ ਕੇ ਜਦੋਂ ਭਾਈ ਲਾਲੋ ਜੀ ਦੇ ਸਾਹਮਣੇ ਆਇਆ ਤਾਂ ਭਾਈ ਲਾਲੋ ਜੀ ਕਹਿਣ ਲੱਗੇ ਵੀ ਇਹ ਤਾਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੱਚ ਕਿਹਾ ਸੀ ਵੀ ਇਹ ਖੂਨ ਦਾ ਪਿਆਸਾ ਹੈ। ਭਾਈ ਲਾਲੋ ਕਹਿਣ ਲੱਗਿਆ, ਚੱਲ ਤੈਨੂੰ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਹੀ ਲੈ ਚੱਲਾਂ। ਤਾਂ ਤੇਈਆ ਤਾਪ ਹੱਥ ਜੋੜ ਕੇ ਖੜ੍ਹਾ ਹੋ ਗਿਆ, ਕਹਿੰਦਾ ਮੈਨੂੰ ਗੁਰੂ ਜੀ ਕੋਲ ਨਾ ਲੈ ਕੇ ਜਾਓ, ਮੈਂ ਤੁਹਾਡੀ ਹਰ ਗੱਲ ਮੰਨਾਂਗਾ। ਜਿੱਥੇ ਵੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਕੋਈ ਨਾਮ ਲਵੇਗਾ, ਮੈਂ ਤੇਈਆ ਤਾਪ ਜਿਸ ਨੂੰ ਵੀ ਚੜ੍ਹਿਆ ਹੋਵਾਂਗਾ, ਉੱਥੋਂ ਚੱਲ ਜਾਵਾਂਗਾ, ਛੱਡ ਦੇਵਾਂਗਾ। ਤੇ ਸਭ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ। ਫੇਰ ਭਾਈ ਲਾਲੋ ਜੀ ਵਾਲੀ ਸਾਖੀ ਬਣੀ ਹੈ। ਹੁਣ ਵੀ ਜੇ ਕੋਈ ਤੇਈਆ ਤਾਪ ਹੁੰਦਾ, ਭਾਈ ਲਾਲੋ ਜੀ ਵਾਲੀ ਸਾਖੀ ਗੁਰੂ ਅਮਰਦਾਸ ਮਹਾਰਾਜ ਉਹ ਸੁਣਾਉਣੀ ਪੈਂਦੀ ਹੈ, ਤਾਂ ਤੇਈਆ ਤਾਪ ਉਤਰ ਜਾਂਦਾ ਹੈ। ਸੋ ਐਸਾ ਖਤਰਨਾਕ ਤਾਪ ਸੀ ਇਹ। ਸੋ ਐਸੀ ਕਿਰਪਾ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੀ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖ ਦੇ ਉੱਪਰ ਸਾਰੇ ਸਰੀਰ ਤੇ ਚਿੱਟੀ ਚਾਦਰ ਲੈ ਲਈ ਤੇ ਸੱਚਖੰਡ ਪਿਆਨਾ ਕਰ ਗਏ। ਜਦੋਂ ਸੱਚਖੰਡ ਪਿਆਨਾ ਕੀਤੇ ਨੇ, ਉਸ ਤੋਂ ਬਾਅਦ ਇਸ਼ਨਾਨ ਕੀਤਾ ਗਿਆ। ਫਿਰ ਚੰਦਨ ਦੀ ਚਿਖਾ ਤਿਆਰ ਕੀਤੀ ਬਿਆਸਾ ਦਰਿਆ ਦੇ ਕੋਲ। ਫਿਰ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਭਾਈ ਮੋਹਰੀ ਜੀ, ਭਾਈ ਬੱਲੂ ਜੀ, ਧੰਨ ਬਾਬਾ ਬੁੱਢਾ ਸਾਹਿਬ ਜੀ ਆਦਿ ਸਿੱਖਾਂ ਨੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਸੰਸਕਾਰ ਕਰ ਦਿੱਤਾ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਤਿਹਾਸ ਬੋਲਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਸੋ ਅੱਜ ਵੀ goindwalsahib ਦੀ ਧਰਤੀ ਤੇ ਜਾਓ, ਜਿੱਥੇ ਗੋਰੇ ਜਾ ਕੇ ਵੀ ਆਪਣੀ 84 ਕਟਾਉਂਦੇ ਹਨ। ਕਈਆਂ ਦੇ ਮਨ ਦਾ ਸ਼ੰਕਾ ਹੋਵੇਗਾ ਵੀ 84 ਕੱਟੀ ਜਾਵੇਗੀ। ਹਾਂ ਭਾਈ, ਜੇ ਸਾਡੇ ਮਨ ਦੀ ਸਰਧਾ ਹੈ, ਭਾਵਨਾ ਹੈ, ਪ੍ਰਤੱਖ ਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੋਲ ਹਨ ਭਾਈ, ਜਿਹੜਾ 84 ਪਾਠ ਇਹਨਾਂ 84 ਪੌੜੀਆਂ ਦੇ ਉੱਪਰ, ਇੱਕ ਪੌੜੀ ਦੇ ਉੱਪਰ ਜਪਜੀ ਸਾਹਿਬ ਦਾ ਪਾਠ ਕਰਕੇ ਬਾਉਲੀ ਦੇ ਵਿੱਚ ਇਸ਼ਨਾਨ ਕਰਕੇ ਫਿਰ ਦੂਜਾ ਪਾਠ ਕਰੇਗਾ। ਇਸੇ ਤਰ੍ਹਾਂ 84 ਪਾਠ ਕਰਨ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ 84 ਜ਼ਰੂਰ ਕੱਟੀ ਜਾਵੇਗੀ, ਪਰ ਸਾਨੂੰ ਸਰਧਾ ਤੇ ਭਾਵਨਾ ਦੀ ਲੋੜ ਹੋਵੇਗੀ। ਸੋ ਗੁਰੂ ਸਾਹਿਬ ਜੀ ਦਾ ਇਤਿਹਾਸ ਬੋਲਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।